ਕੁਝ ਦਿਨਾਂ ਪਹਿਲਾਂ ਇੱਕ ਔਰਤ ਨੂੰ ਅ, ਅਮਰੀਕਾ ਤੋਂ ਡਿਪੋਰਟ ਕੀਤਾ ਗਿਆ ਸੀ ਤੇ ਉਸ ਦੀ ਉਮਰ ਹੈ ਤਿਹੱਤਰ ਸਾਲ ਤੇ ਹਰਜੀਤ ਕੌਰ ਨਾਮ ਹੈ ਉਸ ਦਾ। ਉਸਨੇ ਦੱਸਿਆ ਹੈ ਕਿ ਉਸ ਨੂੰ ਡਿਪੋਰਟ ਕਰਨ ਤੋਂ ਪਹਿਲਾਂ ਉਸ ਦੇ ਨਾਲ ਕੀ ਕੀ ਤਸ਼ੱਦਦ ਕੀਤੇ ਗਏ ਸੀ। ਉਸਨੇ ਦੱਸਿਆ ਕਿ ਹਿਰਾਸਤ ਦੇ ਦੌਰਾਨ ਉਸ ਨਾਲ ਗੰਭੀਰ ਬਦਸਲੂਕੀ ਕੀਤੀ ਗਈ। ਉਸ ਦੇ ਵਕੀਲ ਦੀਪਕ ਆਹਲੂਵਾਲੀਆ ਦੇ ਅਨੁਸਾਰ ਹਿਰਾਸਤ ਵਿੱਚ ਹਰਜੀਤ ਕੌਰ ਨੂੰ ਨਾ ਤਾਂ ਢੰਗ ਨਾਲ ਦਵਾਈ ਦਿੱਤੀ ਗਈ ਹੈ ਤੇ ਨਾ ਹੀ ਖਾਣਾ। ਜਦੋਂ ਦਵਾਈ ਲਈ ਪਾਣੀ ਮੰਗਿਆ ਗਿਆ ਤਾਂ ਉਸ ਨੂੰ ਸਿਰਫ ਬਰਫ਼ ਦੀ ਇੱਕ ਪਲੇਟ ਦੇ ਦਿੱਤੀ ਗਈ। ਇਸ ਤੋਂ ਵੀ ਵੱਧ ਦੋ ਗੋਡਿਆਂ ਦੀ ਸਰਜਰੀ ਤੋਂ ਬਾਅਦ ਵੀ ਉਸ ਨੂੰ ਬਿਸਤਰਾ ਨਹੀਂ ਦਿੱਤਾ ਗਿਆ। ਉਸ ਨੂੰ ਕੰਕਰੀਟ ਦੇ ਫਰਸ਼ ਉੱਪਰ ਕੰਬਲ ਦੇ ਨਾਲ ਹੀ ਸੌਣਾ ਪਿਆ। ਦੱਸਿਆ ਜਾ ਰਿਹਾ ਹੈ ਕਿ ਅੱਠ ਸਤੰਬਰ ਨੂੰ ਕੈਲੀਫੋਰਨੀਆ ਵਿੱਚ ਇਮੀਗ੍ਰੇਸ਼ਨ ਚੈੱਕ ਇਨ ਦੌਰਾਨ ਉਸ ਨੂੰ ਹਿਰਾਸਤ ਵਿੱਚ ਲਿਆ ਗਿਆ ਸੀ। ਕਈ ਥਾਵਾਂ ਉੱਤੇ ਟ੍ਰਾਂਸਫਰ ਕਰਨ ਤੋਂ ਬਾਅਦ ਆਖਿਰਕਾਰ ਪੱਚੀ ਸਤੰਬਰ ਨੂੰ ਉਸ ਨੂੰ ਦਿੱਲੀ ਭੇਜ ਦਿੱਤਾ ਗਿਆ। ਦਿੱਲੀ ਪਹੁੰਚ ਕੇ ਹਰਜੀਤ ਕੌਰ ਨੇ ਕਿਹਾ ਕਿ ਇੰਨੇ ਸਾਲਾਂ ਤੱਕ ਉੱਥੇ ਰਹਿਣ ਤੋਂ ਬਾਅਦ ਅਚਾਨਕ ਡਿਪੋਰਟ ਕੀਤਾ ਜਾਣਾ ਮੌਤ ਤੋਂ ਵੀ ਵੱਡੀ ਸਜ਼ਾ ਹੈ। ਮੇਰੀਆਂ ਲੱਤਾਂ ਸੁੱਜੀਆਂ ਹੋਈਆਂ ਨੇ, ਮੈਨੂੰ ਦਵਾਈ ਨਹੀਂ ਮਿਲੀ। ਫਿਲਹਾਲ ਹਰਜੀਤ ਕੌਰ ਮੋਹਾਲੀ ਦੇ ਵਿੱਚ ਆਪਣੀ ਭੈਣ ਦੇ ਨਾਲ ਰਹਿ ਰਹੀ ਹੈ। ਇਸ ਘਟਨਾ ਨੇ ਕੈਲੀਫੋਰਨੀਆ ਦੇ ਸਿੱਖ ਸਮਾਜ ਅਤੇ ਪ੍ਰਵਾਸੀ ਹੱਕਾਂ ਦੇ ਲਈ ਕੰਮ ਕਰਨ ਵਾਲਿਆਂ ਵਿੱਚ ਗੁੱਸੇ ਦੀ ਲਹਿਰ ਪੈਦਾ ਕਰਕੇ ਰੱਖ ਦਿੱਤੀ ਹੈ। ਸਮਰਥਕਾਂ ਨੇ ਵਿਰੋਧ ਕਰਦੇ ਹੋਏ ਨਾਅਰੇ ਲਗਾਏ, "ਸਾਡੀ ਦਾਦੀ ਨੂੰ ਘਰ ਲਿਆਓ।" ਪਰਿਵਾਰ ਨੇ ਕਿਹਾ ਕਿ ਹੁਣ ਉਹ ਉਸ ਦੀ ਪੂਰੀ ਦੇਖਭਾਲ ਕਰਨਗੇ। ਕੁਝ ਦਿਨਾਂ ਪਹਿਲਾਂ ਇੱਕ ਔਰਤ ਨੂੰ ਅ, ਅਮਰੀਕਾ ਤੋਂ ਡਿਪੋਰਟ ਕੀਤਾ ਗਿਆ ਸੀ ਤੇ ਉਸ ਦੀ ਉਮਰ ਹੈ ਤਿਹੱਤਰ ਸਾਲ ਤੇ ਹਰਜੀਤ ਕੌਰ ਨਾਮ ਹੈ ਉਸ ਦਾ। ਉਸਨੇ ਦੱਸਿਆ ਹੈ ਕਿ ਉਸ ਨੂੰ ਡਿਪੋਰਟ ਕਰਨ ਤੋਂ ਪਹਿਲਾਂ ਉਸ ਦੇ ਨਾਲ ਕੀ ਕੀ ਤਸ਼ੱਦਦ ਕੀਤੇ ਗਏ ਸੀ। ਉਸਨੇ ਦੱਸਿਆ ਕਿ ਹਿਰਾਸਤ ਦੇ ਦੌਰਾਨ ਉਸ ਨਾਲ ਗੰਭੀਰ ਬਦਸਲੂਕੀ ਕੀਤੀ ਗਈ। ਉਸ ਦੇ ਵਕੀਲ ਦੀਪਕ ਆਹਲੂਵਾਲੀਆ ਦੇ ਅਨੁਸਾਰ ਹਿਰਾਸਤ ਵਿੱਚ ਹਰਜੀਤ ਕੌਰ ਨੂੰ ਨਾ ਤਾਂ ਢੰਗ ਨਾਲ ਦਵਾਈ ਦਿੱਤੀ ਗਈ ਹੈ ਤੇ ਨਾ ਹੀ ਖਾਣਾ। ਜਦੋਂ ਦਵਾਈ ਲਈ ਪਾਣੀ ਮੰਗਿਆ ਗਿਆ ਤਾਂ ਉਸ ਨੂੰ ਸਿਰਫ ਬਰਫ਼ ਦੀ ਇੱਕ ਪਲੇਟ ਦੇ ਦਿੱਤੀ ਗਈ। ਇਸ ਤੋਂ ਵੀ ਵੱਧ ਦੋ ਗੋਡਿਆਂ ਦੀ ਸਰਜਰੀ ਤੋਂ ਬਾਅਦ ਵੀ ਉਸ ਨੂੰ ਬਿਸਤਰਾ ਨਹੀਂ ਦਿੱਤਾ ਗਿਆ। ਉਸ ਨੂੰ ਕੰਕਰੀਟ ਦੇ ਫਰਸ਼ ਉੱਪਰ ਕੰਬਲ ਦੇ ਨਾਲ ਹੀ ਸੌਣਾ ਪਿਆ। ਦੱਸਿਆ ਜਾ ਰਿਹਾ ਹੈ ਕਿ ਅੱਠ ਸਤੰਬਰ ਨੂੰ ਕੈਲੀਫੋਰਨੀਆ ਵਿੱਚ ਇਮੀਗ੍ਰੇਸ਼ਨ ਚੈੱਕ ਇਨ ਦੌਰਾਨ ਉਸ ਨੂੰ ਹਿਰਾਸਤ ਵਿੱਚ ਲਿਆ ਗਿਆ ਸੀ। ਕਈ ਥਾਵਾਂ ਉੱਤੇ ਟ੍ਰਾਂਸਫਰ ਕਰਨ ਤੋਂ ਬਾਅਦ ਆਖਿਰਕਾਰ ਪੱਚੀ ਸਤੰਬਰ ਨੂੰ ਉਸ ਨੂੰ ਦਿੱਲੀ ਭੇਜ ਦਿੱਤਾ ਗਿਆ। ਦਿੱਲੀ ਪਹੁੰਚ ਕੇ ਹਰਜੀਤ ਕੌਰ ਨੇ ਕਿਹਾ ਕਿ ਇੰਨੇ ਸਾਲਾਂ ਤੱਕ ਉੱਥੇ ਰਹਿਣ ਤੋਂ ਬਾਅਦ ਅਚਾਨਕ ਡਿਪੋਰਟ ਕੀਤਾ ਜਾਣਾ ਮੌਤ ਤੋਂ ਵੀ ਵੱਡੀ ਸਜ਼ਾ ਹੈ। ਮੇਰੀਆਂ ਲੱਤਾਂ ਸੁੱਜੀਆਂ ਹੋਈਆਂ ਨੇ, ਮੈਨੂੰ ਦਵਾਈ ਨਹੀਂ ਮਿਲੀ। ਫਿਲਹਾਲ ਹਰਜੀਤ ਕੌਰ ਮੋਹਾਲੀ ਦੇ ਵਿੱਚ ਆਪਣੀ ਭੈਣ ਦੇ ਨਾਲ ਰਹਿ ਰਹੀ ਹੈ। ਇਸ ਘਟਨਾ ਨੇ ਕੈਲੀਫੋਰਨੀਆ ਦੇ ਸਿੱਖ ਸਮਾਜ ਅਤੇ ਪ੍ਰਵਾਸੀ ਹੱਕਾਂ ਦੇ ਲਈ ਕੰਮ ਕਰਨ ਵਾਲਿਆਂ ਵਿੱਚ ਗੁੱਸੇ ਦੀ ਲਹਿਰ ਪੈਦਾ ਕਰਕੇ ਰੱਖ ਦਿੱਤੀ ਹੈ। ਸਮਰਥਕਾਂ ਨੇ ਵਿਰੋਧ ਕਰਦੇ ਹੋਏ ਨਾਅਰੇ ਲਗਾਏ, "ਸਾਡੀ ਦਾਦੀ ਨੂੰ ਘਰ ਲਿਆਓ।" ਪਰਿਵਾਰ ਨੇ ਕਿਹਾ ਕਿ ਹੁਣ ਉਹ ਉਸ ਦੀ ਪੂਰੀ ਦੇਖਭਾਲ ਕਰਨਗੇ।